ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਦੇ ਬਿਲਕੁਲ ਨਾਲ ਹੀ, ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਿਹੜਾ ਬਿਲਕੁਲ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਦਿਖਾਉਣੀਆਂ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ, ਪਿੰਡ ਸੁਲਤਾਨਵਿੰਡ ਤੋਂ, ਜ਼ਿਲ੍ਹਾ ਅੰਮ੍ਰਿਤਸਰ ਹੈ ਆਪਣਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਲਾਗੇ ਆਪਣੇ ਟਰਾਂਸਫਾਰਮਾਂ ਦੀ ਫੈਕਟਰੀ ਹੈ ਨਾ?
ਹਾਂਜੀ, ਟਰਾਂਸਫਾਰਮ ਨੀਅਰ ਸੋਖੀ ਫੈਕਟਰੀ, ਭਾਈ ਮੰਝ ਰੋਡ।
ਭਾਈ ਮੰਝ ਰੋਡ ਤੇ, ਠੀਕ ਹੈ ਜੀ। ਤੇ ਜ਼ਿਲ੍ਹਾ ਆਪਣਾ ਸ਼ਹਿਰ ਸ਼ਹਿਰ ਦੇ ਬਿਲਕੁਲ ਨਾਲ ਹੀ ਹੈ ਨਾ?
ਅੰਮ੍ਰਿਤਸਰ ਸ਼ਹਿਰ ਦੇ ਨਾਲ ਹੀ ਹੈ ਬਿਲਕੁਲ।
ਤੇ ਆਪਣਾ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
7780823846।
ਠੀਕ ਹੈ। ਤੇ ਵਪਾਰ ਦਾ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਕੰਮ।
ਤੇ ਗਾਵਾਂ ਵੀ ਆਉਂਦੀਆਂ, ਮੱਝਾਂ ਵੀ?
ਗਾਵਾਂ ਆਉਂਦੀਆਂ ਘੱਟ ਆਉਂਦੀਆਂ, ਮੱਝਾਂ ਜ਼ਿਆਦੀਆਂ।
ਅੱਛਾ, ਮੱਝਾਂ ਜ਼ਿਆਦੀਆਂ ਆਉਂਦੀਆਂ।
ਹਾਂਜੀ, ਆ ਵੈੜ ਇੱਕ ਆਉਂਦੀ।
ਇੱਕ ਵੈੜ ਆਉਣ ਵੀ ਦਈ ਆ?
ਹਾਂਜੀ,
ਠੀਕ ਆ। ਉਹ ਕਿੰਨੇ ਕੁ ਦੁੱਧ ਵਾਲੀ ਆਉਂਦੀ ਜੀ?
ਗੱਭਣ ਆ ਜੀ, 15 ਦਿਨ ਲੈਂਦੀ ਸੂਣ 'ਚ।
ਅੱਛਾ, ਪਹਿਲਾ ਸੂਆ। ਅੱਛਾ, ਉਹ ਕਿਸੇ ਨੇ ਕੋਈ ਵੱਖਰੀ ਵੀਡੀਓ ਵੀ ਮੰਗਵਾ ਸਕਦਾ ਉਹਦੀ ਤੁਹਾਡੇ ਤੋਂ, ਹਨਾ?
ਹਾਂਜੀ ਹਾਂਜੀ, ਉਹਦੀ ਵੱਖਰੀ ਵੀਡੀਓ।
ਠੀਕ ਹੈ। ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਬਿਲਕੁਲ ਛੋਟਾ ਸਿੰਗ ਹੈ, ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ,
ਆਹ ਦੇਖ ਸਕਦੇ ਥਣ ਦੇ ਇੱਕ ਵਾਰੀ ਲਾਗੇ ਤੋਂ। ਬੱਚਾ ਕੀ ਵੀਰ ਜੀ ਇਹਦੇ ਮਗਰ?
ਬੱਚਾ ਕੱਟਾ ਹੈ ਮਗਰ ਇਹਦੇ, 6 ਦਿਨ ਦਾ।
ਇਹਦੇ ਮਗਰ ਕੱਟਾ ਆ। ਕਿੰਨੇ ਦਿਨ ਹੋਏ ਸੂਈ ਨੂੰ?
6 ਦਿਨ ਹੋਏ ਇਹਦੇ, ਹਫਤਾ ਲਾ ਲਓ ਤੁਸੀਂ, ਹਫਤਾ ਹੋ ਗਿਆ ਨਾ ਸੂਈ।
6 ਦਿਨ ਹੋਏ ਸੂਈ ਨੂੰ। ਹਫ਼ਤਾ ਕੁ ਹੋ ਗਿਆ ਜਿਹੜਾ ਸੂਈ ਨੂੰ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਇਸ ਲੈ ਕੇ 15 ਕਿਲੋ ਆਇਆ ਤਿਆਰ ਬਿਲਕੁਲ, ਦੋਵੇਂ ਟਾਈਮ ਮਿਣਤੀ ਕਰ ਲਓ।
ਤਿਆਰ ਬਿਲਕੁਲ? ਅੱਛਾ, 15 ਲੀਟਰ ਦੁੱਧ ਮੌਕੇ ਤੇ ਚਵਾ ਦੋਗੇ ਘਰੋਂ?
ਹਾਂਜੀ, ਚਵਾ ਦੋਗੇ। ਹਾਂਜੀ ਬਿਲਕੁਲ।
ਕਿੰਨਾ ਦੁੱਧ ਚਵਾ ਜੂਗੀ ਆ?
ਦੁੱਧ 17 ਕਿਲੋ ਦਊਗੀ ਐਵਰੇਜ।
ਅੱਛਾ, ਲਿਆ ਫਿਰ ਤੋਰੋ।
ਹਾਂਜੀ,
15 ਲੀਟਰ ਮੌਕੇ ਤੇ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ ਇਹਦੇ ਕੋਲ। ਚੰਗੇ ਪਿੱਠ ਪੁੜੇ ਦੀ ਆ, ਵੱਡੀ ਮੱਝ ਆ ਜਿਹੜੀ। ਬਾਕੀ ਮੱਝਾਂ ਦੇ ਹਿਸਾਬ ਨਾਲ ਆਪਾਂ ਨਾਰਮਲ ਮੱਝਾਂ ਦੇ ਹਿਸਾਬ ਨਾਲ ਲਾਈਏ ਤੇ।
ਇਹ ਖੇਮਕਰਨ ਏਰੀਏ ਦੀ ਮੱਝ ਹੈ ਕੋਈ, ਇਹ ਆਪਣਾ ਪਾਰ ਦੀ ਨਹੀਂ, ਖੇਮਕਰਨ ਦੀ ਹੈ।
ਠੀਕ ਹੈ।
ਮੱਝ ਧੁੰਨ ਵੇਖੋ ਕਿੱਡਾ ਤਗੜਾ ਇਹਦਾ, ਪਿੱਠ ਪੁੜਾ ਵੇਖੋ।
ਇੱਕ ਵਾਰੀ ਵੀਰ ਜੀ ਹਾਂ ਦੇਖ ਸਕਦੇ ਜੀ। ਬਾਕੀ ਹਜੇ ਚਵਾਈ ਦੇ ਟਾਈਮ ਤੱਕ ਚੰਗੀ ਤਿਆਰ ਹੋ ਜਾਣਾ ਵਾ। ਇੱਕ ਵਾਰੀ ਤੁਹਾਨੂੰ ਲੰਮੀ ਤੋਰ ਕੇ ਵਿਖਾ ਦਈਏ ਥੋੜ੍ਹੀ ਜਿਹੀ। ਪੂਰੇ ਚੰਗੇ ਬੋਡੀ ਸਟਰਕਚਰ ਦੀ ਆ। ਬਾਕੀ ਇਹ ਆ ਕਿ ਮੌਸਮ ਠੰਡਾ ਹੋਣ ਕਰਕੇ ਜਿਹੜੀਆਂ ਨਵਾਈਆਂ ਨਵੂਈਆਂ ਨਹੀਂ ਆ। ਬੰਦ ਹੋ ਵੀਰ ਜੀ ਇਹਨੂੰ। ਮੌਕੇ ਤੇ ਕੋਈ ਵੀਰ ਆਪਣਾ ਜਿਹੜਾ 15 ਲੀਟਰ ਦੁੱਧ ਜਿਹੜਾ ਇਹਦੇ ਕੋਲ ਚਵਾਈ ਕਰਕੇ ਲੈ ਜੇ। ਤੇ ਕੀ ਰੱਖੀਏ ਵੀਰ ਜੀ ਆਪਾਂ ਇਹਦਾ ਮੁੱਲ?
ਇਹਦਾ ਮੁੱਲ 1,10,000 ਰੁਪਏ ਮੰਗਦੇ।
ਅੱਛਾ, ਮੌਕੇ ਤੇ ਕਰ ਦੋਗੇ ਮਾਨਤਾਨ?
ਹਾਂਜੀ, ਮੌਕੇ ਤੇ ਮਾਨਤਾਨ ਜਿੰਨਾ ਹੋਊਗਾ ਵੱਧ ਤੋਂ ਵੱਧ ਕਰਾਂਗੇ।
ਅੱਛਾ, ਖੁੱਲ੍ਹਾ ਹੀ ਕਰ ਦੋਗੇ ਕਿ ਕੋਈ ਫੋਨ ਲਾਵੇ ਕਿ ਆਪਣੀ ਪਹਿਲੀ ਵੀਡੀਓ ਆ ਕਿ ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ, ਜਿੰਨਾ ਹੋਇਆ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ, ਜੋ ਮੱਝ ਦਾ ਜਾਇਜ਼ ਰੇਟ ਓਨਾ ਲਾਉਣ।
ਬਾਕੀ ਕੋਈ ਮੱਝ ਦੇ ਹਿਸਾਬ ਨਾਲ ਪੈਸੇ ਲਾਵੇ। ਠੀਕ ਹੈ, ਆਹੋ ਠੀਕ ਹੈ ਜੀ।
ਹਾਂਜੀ, ਜੋ ਜਾਇਜ਼ ਉਹ ਲਾਉਣ।
ਤੇ ਬਾਕੀ ਤੁਸੀਂ ਵੀ ਉਸ ਹਿਸਾਬ ਨਾਲ ਕਰ ਦੋਗੇ।
ਹਾਂਜੀ, ਬਾਕੀ ਉਸ ਹਿਸਾਬ ਨਾਲ
ਬਾਕੀ ਦੁੱਧ ਮੌਕੇ ਤੇ 15 ਲੀਟਰ ਹੈਗਾ ਜਿਹੜਾ।
ਹਾਂ, ਦੁੱਧ ਆਪਣਾ ਚੋ ਕੇ ਲੈਣ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਵੇ ਕੋਈ, ਜਿੰਨੇ ਵੀ ਵੀਰ ਭਰਾ ਨੇ ਲੈਣੀ ਹੈ।
ਠੀਕ ਹੈ ਜੀ,
ਜੇ ਕੋਈ ਫਰਕ ਹੋਊਗਾ ਤਾਂ ਛੱਡ ਦੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਮੱਝ ਆ, ਇਹਦਾ ਕਿੰਨਵਾਂ ਸੂਆ ਜੇ?
ਹਾਂਜੀ, ਇਹਦਾ ਤੀਜਾ ਸੂਆ ਜੀ।
ਤੀਸਰਾ ਸੂਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਬੱਚਾ ਜੇ ਇਹਦਾ?
ਬੱਚਾ 1.5 ਮਹੀਨੇ ਦੀ ਸੂਈ ਜੇ।
1.5 ਮਹੀਨੇ ਦੀ ਸੂਈ, ਮਗਰ ਕੀ ਜੇ?
ਕੱਟੀ।
ਮਗਰ ਕੱਟੀ ਹੈ ਇਹਦੇ ਮਗਰ। ਤੇ ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਦੁੱਧ 13 ਕਿਲੋ ਥੱਲੇ ਜੇ।
ਤਿਆਰ ਬਿਲਕੁਲ 13 ਲੀਟਰ।
ਤਿਆਰ ਬਿਲਕੁਲ, ਦੋਵੇਂ ਟਾਈਮ ਲੀਟਰ ਨਾਲ ਮਿਣਤੀ ਕਰ ਲਓ, 13 ਕਿਲੋ ਬਿਲਕੁਲ ਠੰਡਾ।
13 ਲੀਟਰ ਜਿਹੜਾ ਚਵਾ ਕੇ ਦੋਗੇ।
ਹਾਂਜੀ, ਚਵਾ ਕੇ।
ਲਿਆਓ ਫਿਰ ਤੋਰੋ ਇੱਕ। ਤਿਆਰ ਆ ਦੁੱਧ ਜਿਹੜਾ ਬਿਲਕੁਲ, ਕੋਈ ਦੋ ਟਾਈਮ ਆਪਣੀ ਕੋਈ ਚਵਾਈ ਕਰਕੇ ਲੈ ਜੇ। ਆਹ ਦੇਖ ਸਕਦੇ ਜੀ। ਬਾਕੀ ਥੱਲਿਓਂ ਵੀ ਸੋਹਣੀ ਤਿਆਰ ਹੋਈ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ ਇਹ ਵੀ। ਬੋਡੀ ਸਟਰਕਚਰ ਵੀ ਜਿਹੜਾ ਇਹਦਾ ਚੰਗਾ। ਬੰਦ ਆ ਵੀਰ ਜੀ। ਤੇ ਮਗਰ ਵੀ ਇਹਦੇ ਕੱਟੀ ਆ। ਤੇ ਕੀ ਰੱਖਿਆ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ 85,000 ਰੁਪਏ ਕਰਦੇ।
ਅੱਛਾ, ਇਹਦਾ ਮੁੱਲ 85,000 ਤੇ ਦੁੱਧ 13 ਲੀਟਰ ਮੌਕੇ ਤੇ ਚਵਾ
ਹਾਂਜੀ, ਦੁੱਧ 13 ਕਿਲੋ ਦੋਵੇਂ ਟਾਈਮ ਦਾ ਮਿਣਤੀ ਕਰ ਲੈਣਾ ਆਪਣਾ।
ਤੇ ਮਾਨਤਾਨ ਇਹਦਾ ਵੀ 85,000 ਚੋਂ ਕਰ ਦੋਗੇ।
ਹਾਂਜੀ, ਮਾਨਤਾਨ ਕਰਾਂਗੇ ਜੋ ਜਿੰਨਾ ਹੋਇਆ।
ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਪਹਿਲੀ ਵੀਡੀਓ ਵਾ, ਬਾਕੀ ਮਾਨਤਾਨ ਜਿਹੜਾ ਖੁੱਲੇ ਹੀ ਹੋਣੇ ਸਾਰਿਆਂ ਚੋਂ, ਜਿਹੜੇ ਵੀਰ ਨੂੰ ਕੋਈ ਪਸੰਦ ਆਉਂਦੀ ਆ ਇੱਕ ਵਾਰੀ ਕੋਈ ਵੀਰ ਫੋਨ ਲਾਵੇ ਜ਼ਰੂਰ।
ਹਾਂਜੀ, ਬਿਲਕੁਲ
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਤੀਸਰੇ ਨੰਬਰ ਤੇ।
ਬਿਲਕੁਲ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ, ਪੂਰੀ ਕਾਲੀ ਆ ਜਿਹੜੀ ਇਹ ਮੱਝ, ਪੂਛ ਵੀ ਸਾਰੀ ਕਾਲੀ ਆ, ਸਾਰੀ ਕਾਲੀ ਜਿਹੜੀ। ਤੇ ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 20 ਦਿਨ ਹੋ ਗਏ ਸੂਈ ਨੂੰ, ਪਰ ਇਹਦਾ ਬੱਚਾ ਮਰ ਗਿਆ।
ਅੱਛਾ,
ਹਾਂਜੀ, ਇਹਦੀ ਵੀਡੀਓ ਹੈਗੀ ਆਪਣੇ ਕੋਲ, ਆਪਾਂ ਵਿਖਾ ਸਕਦੇ ਹਾਂ।
ਤੁਹਾਡੇ ਕੋਲ ਹੀ ਮਰਿਆ ਇਹਦਾ ਬੱਚਾ?
ਹਾਂਜੀ, ਇਹਦਾ ਆਪਣੇ ਕੋਲ ਮਰਿਆ, ਸਭ ਕੁਝ ਹੈਗਾ।
ਅੱਛਾ, 20 ਦਿਨ ਇਹਨੂੰ ਸੂਈ ਨੂੰ ਹੋਏ ਆ।
20 ਦਿਨ ਹੋ ਗਏ ਸੂਈ ਨੂੰ। ਹਾਂਜੀ, 13 ਤਰੀਕ ਦੀ ਇਹ ਮੱਝ ਸੂਈ ਜੇ, 13 ਦਸੰਬਰ ਦੀ।
ਤੇ ਹੁਣ ਮਿਲਦੀ ਕਿੱਦਾਂ ਜੀ ਹੁਣੇ?
ਮਿਲਦੀ ਪਹਾੜੇ ਤੇ, ਪਹਾੜਾ ਪਾ ਕੇ ਹੱਥ ਤੇ ਮਿਲਦੀ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਹਾਂਜੀ, 13 ਕਿਲੋ ਦੁੱਧ ਤਿਆਰ ਦੋਵੇਂ ਟਾਈਮਾਂ ਦਾ।
ਅੱਛਾ, ਇਹਦੇ ਕੋਲ ਵੀ 13 ਲੀਟਰ ਤਿਆਰ ਆ।
ਹਾਂਜੀ, 13 ਕਿਲੋ ਦੁੱਧ ਤਿਆਰ ਹੈ।
ਲਿਆ ਫਿਰ ਤੋਰੋ। ਦੁੱਧ 13 ਲੀਟਰ ਜਿਹੜਾ ਇਹਦੇ ਕੋਲ ਵੀ ਤਿਆਰ ਆ।
ਬਣਿਆ ਬੱਚਾ ਠੰਡ ਦਾ ਹੀ ਮਰ ਗਿਆ, ਕੱਟੀ ਦਿੰਦੀ ਇਹਨੇ, ਠੰਡ ਦਾ ਹੀ ਮਰ ਗਈ।
ਠੰਡ ਨਾਲ ਜਿਹੜੀ ਕੱਟੀ ਕਹਿੰਦੇ ਦੀ ਮਰ ਗਈ ਹੈ। ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਹੁਣ ਠੰਡ ਜਿਹੜੀ ਕਾਫੀ ਪੈਂਦੀ ਹੈ ਤੇ ਠੰਡ ਨਾਲ ਜਿਹੜੇ ਬੱਚੇ ਅਕਸਰ ਮਰ ਜਾਂਦੇ ਆ।
ਇਹ ਬਾਕੀ ਦੋਵੇਂ ਟਾਈਮ ਕੋਈ ਚੋ ਕੇ ਲਵੇ।
ਬੰਦ ਵੀਰ ਜੀ ਇਹਨੂੰ। ਬਾਕੀ ਬੋਡੀ ਸਟਰਕਚਰ ਜਿਹੜਾ ਇਹਦਾ ਵੀ ਚੰਗਾ
ਸਮੁੰਦਰ ਕੱਟਦੀ ਹੈ।
ਤੇ ਥੱਲਿਆਂ ਵੀ ਚੰਗੀ ਹੈ।
ਤੇ ਦੱਸੀਏ ਵੀਰ ਜੀ ਆਪਾਂ ਇਹਦਾ ਵੀ ਮੁੱਲ?
ਇਹਦਾ ਮੁੱਲ ਵੀ 85,000 ਕਰਦੇ ਹਾਂ।
ਅੱਛਾ, ਇਹਦਾ ਵੀ 85,000 ਆ।
ਹਾਂਜੀ।
ਬਾਕੀ ਮਾਨਤਾਨ ਇਹਦਾ ਵੀ ਜਿਹੜਾ
ਬਾਕੀ ਜੋ ਕੁਛ ਹੋਊਗਾ, ਜੋ ਜਾਇਜ਼ ਹੋਊਗਾ ਕਰਾਂਗੇ ਸਾਰਾ।
ਜੋ ਜਾਇਜ਼ ਜਿਹੜੇ ਹਿਸਾਬ ਨਾਲ ਹੋਊਗਾ ਉਸ ਹਿਸਾਬ ਨਾਲ ਦੇ ਦਿਓਗੇ।
ਹਾਂਜੀ ਹਾਂਜੀ, ਉਸ ਹਿਸਾਬ ਨਾਲ ਕਰਾਂਗੇ ਬਿਲਕੁਲ ਜੀ।
ਠੀਕ ਹੈ ਜੀ। ਬਾਕੀ ਇਹ ਆ ਕਿ ਤਿੰਨੇ ਸੂਈਆਂ ਸਵਾਈਆਂ ਵਾ, ਤੁਹਾਡੇ ਘਰੇ
ਹਾਂਜੀ, ਆਪਣਾ ਚੋ ਕੇ ਤਸੱਲੀ ਕਰਨ।
ਇੱਕ ਤਸੱਲੀ ਕਰਕੇ ਲੈ ਜੇ, ਹਨਾ?
ਹਾਂਜੀ, ਆਪਣੇ ਘਰੇ ਤਸੱਲੀ ਕਰਕੇ ਲੈਣ, ਕੋਈ ਵੀ ਥਣ ਵੱਧ ਘੱਟ ਸਭ ਕੁਝ ਜੋ ਤਸੱਲੀ ਕਰਕੇ ਲੈਣਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਵੀਰ ਜੀ ਉਹਨਾਂ ਦਾ ਜਿਸ ਤਰ੍ਹਾਂ ਕਿ ਆਪਣੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।